ਸਿਆਣੇ ਕਹਿੰਦੇ ਕਸਮ ਚੱਕਣੀ, ਸਹੁੰ ਖਾਧੀ ਬਹੁਤ ਜ਼ਿਆਦਾ ਮਾੜੀ ਹੁੰਦੀ ਆ। ਕਿਉਂ ਮਾੜੀ ਹੁੰਦੀ ਆ? ਅੱਜ ਵਾਲੀ ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਆ, ਸੁਣ ਕੇ ਵੀਡੀਓ ਨੂੰ ਬੜਾ ਸਵਾਦ ਆਊ, ਫਿਲਮ ਦੇਖਣ ਜਿੰਨਾ ਆਨੰਦ ਆਜੂ। ਵੀਡੀਓ ਨੂੰ ਧਿਆਨ ਨਾਲ ਸੁਣਿਓ, 5 ਮਿੰਟ ਦੀ ਵੀਡੀਓ ਆ। ਇੱਕ ਵਾਰ ਕਹਿੰਦੇ ਕਿਸੇ ਪਿੰਡ ਦੇ ਵਿੱਚ ਇੱਕ ਸਾਧੂ ਮਹਾਤਮਾ ਪਹੁੰਚੇ ਹੋਏ ਸੀ। ਉਹਨਾਂ ਕੋਲੇ ਜਾ ਕੇ ਇੱਕ ਪ੍ਰਣ ਕਰਨਾ ਪੈਂਦਾ ਸੀ ਕਿ ਮੈਂ ਆਹ ਪ੍ਰਣ ਕਰਦਾ ਜੀ। ਤੇ ਉਹ ਸਾਧੂ ਸੀ ਨਾ ਜਿਹੜੇ, ਉਹ ਮਤਲਬ ਕਿ ਇੱਕ ਆਸ਼ੀਰਵਾਦ ਦਿੰਦੇ ਸੀ ਜਿਹਦੇ ਨਾਲ ਸਾਰੇ ਪਾਪ ਧੋਤੇ ਜਾਂਦੇ ਸੀ ਬੰਦੇ ਦੇ। ਇੰਨੇ ਪਹੁੰਚੇ ਹੋਏ ਸਾਧੂ ਸੀ ਉਹ। ਤਾਂ ਲੋਕ ਉੱਥੇ ਜਾਣ, ਕੋਈ ਕਿਹਾ ਕਰੇ ਮੈਂ ਅੱਜ ਤੋਂ ਬਾਅਦ ਪ੍ਰਣ ਕਰਦਾ ਕਿ ਮੈਂ ਗੁੜ ਨਹੀਂ ਖਾਂਦਾ। ਕਿਸੇ ਨੇ ਪ੍ਰਣ ਕੀਤਾ ਕਿ ਮੈਂ ਅੱਜ ਤੋਂ ਬਾਅਦ ਚਾਹ ਨਹੀਂ ਪੀਂਦਾ। ਮਤਲਬ ਵੱਖਰੇ ਵੱਖਰੇ ਤਰੀਕੇ ਨਾਲ ਸਾਰੇ ਲੋਕ ਉੱਥੋਂ ਦੇ ਪ੍ਰਣ ਕਰਦੇ ਜਾ ਰਹੇ ਸੀ ਤੇ ਮਤਲਬ ਉਹ ਆਸ਼ੀਰਵਾਦ ਦੇਈ ਜਾਂਦੇ ਸੀ। ਤਾਂ ਇਹ ਖਬਰ ਇੱਕ ਚੋਰ ਕੋਲੇ ਪਹੁੰਚੀ ਤੇ ਚੋਰ ਨੇ ਆਖਿਆ ਵੀ ਮੈਂ ਤਾਂ ਆਪ ਇੱਕ ਛੱਡ, ਮੈਂ ਤਾਂ ਪੰਜ ਪ੍ਰਣ ਕਰ ਲੂੰ, ਚਾਰ ਪ੍ਰਣ ਕਰ ਲੂੰ, ਇਹ 'ਚ ਕੀ ਖਾਸ ਵੱਡੀ ਗੱਲ ਹੈ ਵੀ ਮੇਰੇ ਵੀ ਪਾਪ ਧੋਤੇ ਜਾਣਗੇ, ਮੈਂ ਚੋਰੀਆਂ ਕਰ ਕਰਕੇ ਕਿੰਨੇ ਪਾਪ ਕੀਤੇ ਨੇ। ਤਾਂ ਉਹ ਜਿਹੜਾ ਚੋਰ ਸੀ ਉਹ ਸਾਧੂ ਮਹਾਤਮਾ ਕੋਲੇ ਚਲਿਆ ਗਿਆ, ਆਖਣ ਲੱਗਿਆ ਮੈਂ ਵੀ ਤੁਹਾਡੇ ਕੋਲੇ ਜੀ ਪ੍ਰਣ ਕਰਦਾ। ਇੱਕ ਤਾਂ ਮੈਂ ਇਹ ਪ੍ਰਣ ਕਰਦਾ ਕਿ ਮੈਂ ਕਦੇ ਰਾਜਾ ਨਹੀਂ ਬਣੂੰਗਾ। ਦੂਜਾ ਪ੍ਰਣ ਮੇਰਾ ਇਹ ਹੈ ਮੈਂ ਸੋਨੇ ਚਾਂਦੀ ਦੇ ਬਰਤਨਾਂ ਦੇ ਵਿੱਚ ਕਦੇ ਵੀ ਭੋਜਨ ਨਹੀਂ ਛਕੂੰਗਾ। ਤੀਜਾ ਪ੍ਰਣ ਮੇਰਾ ਇਹ ਹੈ ਕਿ ਮੈਂ ਕਿਸੇ ਰਾਜੇ ਦਾ ਕਤਲ ਨਹੀਂ ਕਰੂੰ। ਉਸ ਤੋਂ ਅਗਲਾ ਪ੍ਰਣ ਮੇਰਾ ਇਹ ਹੈ ਕਿ ਮੈਂ ਰਾਣੀ ਦੀ ਸੇਜ ਤੇ ਨਹੀਂ ਸੌਂਗਾ। ਉਹਨੇ ਇਸ ਤਰ੍ਹਾਂ ਦੇ ਕਈ ਪ੍ਰਣ ਕਰੇ। ਤਾਂ ਸੰਤ ਮਹਾਤਮਾ ਆਖਣ ਲੱਗੇ ਵੀ ਇਹ ਪ੍ਰਣ ਤਾਂ ਤੂੰ ਯਾਰ ਕੋਈ ਚੱਜ ਦਾ ਪ੍ਰਣ ਕਰ ਜੇ ਕਰਨਾ। ਇਹ ਤਾਂ ਵੈਸੇ ਵੀ ਹੁਣ ਆਪਾਂ ਨੂੰ ਵੀ ਪਤਾ ਵੀ ਇੱਕ ਚੋਰ ਨਾ ਤਾਂ ਰਾਣੀ ਦੀ ਸੇਜ ਤੇ ਪੈ ਸਕਦਾ, ਨਾ ਕਦੇ ਰਾਜਾ ਬਣ ਸਕਦਾ। ਪਰ ਕਹਾਣੀ ਦਾ ਐਂਡ ਤੇ ਪਤਾ ਲੱਗੂ ਬਾਈ, ਇਹ ਸਾਰੀਆਂ ਗੱਲਾਂ ਚੋਰ ਦੇ ਸਾਹਮਣੇ ਆ ਗਈਆਂ ਸੀ। ਤਾਂ ਉਹ ਆਖਣ ਲੱਗਿਆ ਵੀ ਸੰਤਾਂ ਨੇ ਆਖਿਆ ਵੀ ਤੂੰ ਕੋਈ ਚੱਜ ਦਾ ਪ੍ਰਣ ਕਰ ਜੇ ਕਰਨਾ। ਉਹ ਕਹਿੰਦਾ ਜੀ ਤੁਸੀਂ ਦੱਸ ਦਿਓ, ਮੈਂ ਤੁਹਾਡੇ ਕਹਿਣ ਤੇ ਕੋਈ ਪ੍ਰਣ ਕਰ ਲੈਣਾ। ਤਾਂ ਸੰਤ ਮਹਾਤਮਾ ਕਹਿੰਦੇ ਵੀ ਤੂੰ ਇਹ ਪ੍ਰਣ ਕਰ ਵੀ ਮੈਂ ਅੱਜ ਤੋਂ ਬਾਅਦ ਝੂਠ ਨਹੀਂ ਬੋਲੂੰਗਾ। ਤਾਂ ਚੋਰ ਸੀ ਜਿਹੜਾ ਸੋਚੀਂ ਪੈ ਗਿਆ ਵੀ ਮੈਂ ਯਾਰ ਮੇਰਾ ਤਾਂ ਕੰਮ ਹੀ ਚੋਰੀ ਦੇ ਸਿਰ ਤੇ, ਚੋਰੀ ਦਾ ਜਿਹੜਾ ਮੇਰਾ ਕੰਮ ਆ ਝੂਠ ਦੇ ਸਿਰ ਤੇ ਚੱਲਦਾ, ਮੈਂ ਇੱਕ ਵਾਰ ਚੋਰੀ ਕਰ ਲਈ, ਮੈਨੂੰ ਤਾਂ ਉੱਥੇ ਹੀ ਝੂਠ ਬੋਲਣਾ ਪੈ ਜੂ ਵੀ ਮੈਂ ਚੋਰੀ ਨਹੀਂ ਕੀਤੀ। ਤਾਂ ਉਹਨੇ ਕਰੜਾ ਜਿਹਾ ਮਨ ਕਰਕੇ ਆਖਿਆ ਵੀ ਠੀਕ ਹੈ, ਵੀ ਮੈਂ ਅੱਜ ਤੋਂ ਬਾਅਦ ਝੂਠ ਨਹੀਂ ਬੋਲੂੰਗਾ, ਮੈਂ ਤੁਹਾਡੇ ਕੋਲੇ ਪ੍ਰਣ ਕਰਦਾ। ਹੁਣ ਚੋਰ ਵੀ ਬਚਨਾਂ ਦਾ ਪੱਕਾ ਸੀ, ਪ੍ਰਣ ਕਰਕੇ ਉੱਥੇ ਬਹਿ ਗਿਆ। ਸਾਰੀ ਸੰਗਤ ਜਿਹੜੀ ਆਈ ਸੀ, ਇਕੱਠ ਸੀ, ਉੱਥੇ ਚਲੇ ਗਏ ਤੇ ਸੰਤ ਮਹਾਤਮਾ ਸੀ ਉਹ ਵੀ ਆਪਦੀ ਕੁਟੀਆ 'ਚ ਚਲੇ ਗਏ। ਤਾਂ ਹੁਣ ਉੱਥੇ ਜਿਹੜੇ ਸੰਤ ਕੋਲੇ, ਮਹਾਤਮਾ ਕੋਲੇ ਉਹ ਮੱਥਾ ਟੇਕਿਆ ਸੀ ਲੋਕਾਂ ਨੇ, ਪੈਸਿਆਂ ਦਾ ਇੰਨਾ ਵੱਡਾ ਢੇਰ ਲੱਗ ਗਿਆ। ਤਾਂ ਚੋਰ ਨੇ ਉਹ ਤੇ ਅੱਖ ਰੱਖ ਲਈ। ਸਾਰੇ ਲੋਕ ਚਲੇ ਗਏ ਤੇ ਉਹ ਪੰਡਾਲ ਦੇ ਵਿੱਚ ਇਕੱਲਾ ਹੀ ਬੈਠਾ। ਉੱਥੇ ਪਹਿਰੇ ਵਾਲਾ ਇੱਕ ਪਹਿਰੇਦਾਰ ਆਇਆ, ਉਹ ਆ ਕੇ ਕਹਿੰਦਾ ਭਾਈ ਤੂੰ ਇਕੱਲਾ ਹੀ ਬੈਠਾ ਇੱਥੇ, ਸਾਰੇ ਵਗ ਗਏ, ਤੂੰ ਕਿਉਂ ਨਹੀਂ ਗਿਆ? ਉਹ ਕਹਿੰਦਾ ਮੈਂ ਤਾਂ ਚੋਰ ਐ, ਚੋਰੀ ਕਰਨ ਆਇਆ। ਉਹਨੇ ਆਖਿਆ ਵੀ ਇਹ ਤਾਂ ਕੋਈ ਬਾਬਿਆਂ ਦਾ ਖਾਸ ਰਿਸ਼ਤੇਦਾਰ ਹੋਊ ਸੰਤ ਮਹਾਤਮਾ ਦਾ, ਵੀ ਮੈਨੂੰ ਮਜ਼ਾਕ ਕਰਦਾ। ਉਹ ਕਹਿੰਦਾ ਚੱਲ ਭਾਈ ਤੂੰ ਕਰ ਲੈ ਚੋਰੀ। ਹੁਣ ਪਹਿਰੇ ਵਾਲਾ ਤਾਂ ਇੱਧਰ ਉੱਧਰ ਵਗ ਗਿਆ ਗੇੜਾ ਫੇੜਾ ਦੇਣ। ਤਾਂ ਉਹਨੇ ਕੀ ਕਰਿਆ ਭਾਈ, ਉੱਥੇ ਆਸਾ ਪਾਸਾ ਦੇਖ ਕੇ ਜਿਹੜਾ ਚੜ੍ਹਾਵਾ ਚੜ੍ਹਿਆ ਸੀ, ਪੈਸੇ ਸੀ ਸਾਰੇ, ਉੱਥੋਂ ਭਾਈ ਉਹਨੇ ਪਾਏ ਝੋਲੇ ਦੇ ਵਿੱਚ, ਉੱਥੋਂ ਚੁੱਪ ਕਰਕੇ ਤੁਰ ਆਇਆ, ਚੋਰੀ ਕਰ ਲਿਆ ਤੇ ਬੜਾ ਖੁਸ਼ ਵੀ ਮੈਂ ਸੱਚ ਵੀ ਬੋਲਿਆ ਤੇ ਚੋਰੀ ਵੀ ਕਰੀ।
ਬਾਗੋ ਬਾਗ ਭਾਈ। ਉਹਨੇ ਆਖਿਆ ਵੀ ਇਹ ਤਾਂ ਕੰਮ ਬੜਾ ਸੌਖਾ, ਸੱਚ ਬੋਲ ਕੇ ਚੋਰੀ ਕਰਨ ਵਾਲਾ ਤਾਂ ਨਜ਼ਾਰਾ ਹੀ ਬੜਾ, ਬੜੇ ਕੰਮ ਦੇ ਵਿੱਚ ਨਜ਼ਾਰਾ ਹੀ ਬਹੁਤ ਹੈ, ਨਾਲੇ ਸੱਚ ਬੋਲ ਦਿੰਦੇ ਆ, ਨਾਲੇ ਚੋਰੀ ਕਰ ਲੈਂਦੇ ਆ। ਉਹਨੇ ਸੋਚਿਆ ਵੀ ਮੈਂ ਹੁਣ ਕਿਸੇ ਅਮੀਰ ਘਰੇ ਚੋਰੀ ਕਰਾਂ। ਉਹ ਕਿਸੇ ਨਾ ਸੇਠ ਦੇ ਘਰੇ ਚਲਿਆ ਗਿਆ ਚੋਰੀ ਕਰਨ। ਵਾਹਵਾ ਪੈਸਾ, ਧਨ ਦੌਲਤ ਬਹੁਤ ਜ਼ਿਆਦਾ ਸੀ ਉਹ ਸੇਠ ਕੋਲੇ। ਹੁਣ ਜਿਹੜੇ ਸੇਠ ਦੇ ਘਰੇ ਉਹ ਚੋਰੀ ਕਰਨ ਗਿਆ, ਉਹ ਸੇਠ ਦਾ ਪਿਓ ਚੜ੍ਹਾਈ ਕਰ ਗਿਆ ਸੀ। ਚੜ੍ਹਾਈ ਕਰਨ ਤੋਂ ਪਹਿਲਾਂ ਉਹਦੇ ਮੁੰਡੇ ਨੂੰ ਇਹ ਗੱਲ ਕਹਿ ਕੇ ਗਿਆ ਸੀ ਕਿ ਇੱਕ ਕਿਸੇ ਰਾਜ ਦੇ ਵਿੱਚੋਂ ਇੱਕ ਵਪਾਰੀ ਆਉਂਦਾ ਹੁੰਦਾ, ਪੈਸਿਆਂ ਨੂੰ ਤਾਂ ਉਹ ਡੀਕਰੀਆਂ ਹੀ ਦੱਸਦਾ, ਘੋੜੇ ਤੇ ਆਉਂਦਾ ਹੁੰਦਾ, ਵੀ ਜਿਹੜੀ ਵੀ ਚੀਜ਼ ਤੇਥੋਂ ਮੰਗਣੀ ਹੋਊ ਉਹ ਤੇਥੋਂ ਮੰਗ ਲੂ, ਪੈਸਿਆਂ ਨੂੰ ਤਾਂ ਉਹ ਡੀਕਰੀਆਂ ਹੀ ਦੱਸੂ, ਉਹਨੂੰ ਕਿਸੇ ਚੀਜ਼ ਨੂੰ ਜਵਾਬ ਨਾ ਦੀਂ, ਜਿਹੜੀ ਮਰਜ਼ੀ ਕੀਮਤੀ ਚੀਜ਼ ਮੰਗ ਲੇ। ਹੁਣ ਇਹ ਗੱਲ ਕਹਿ ਕੇ ਉਹਦਾ ਗਿਆ ਸੀ ਪਿਓ ਮਰਨ ਤੋਂ ਪਹਿਲਾਂ, ਸੇਠ ਦਾ ਪਿਓ ਸੀ ਜਿਹੜਾ। ਹੁਣ ਇੱਧਰ ਚੋਰ ਕੋਲੇ ਉਹ ਚੋਰੀ ਕਰ ਜਿਹੜੀ ਚੜ੍ਹਾਵਾ ਉਹਨੇ ਚੋਰੀ ਕਰਿਆ ਸੀ, ਬਾਬਿਆਂ ਦੇ ਪੈਸੇ ਚੱਕੇ ਸੀਗੇ, ਉਹ ਸੰਤ ਮਹਾਤਮਾ ਦੇ ਚੜ੍ਹਾਵੇ ਵਾਲੇ ਪੈਸੇ ਚੱਕੇ ਸੀ। ਹੁਣ ਉਹਨਾਂ ਪੈਸਿਆਂ ਨਾਲ ਉਹਨੇ ਇੱਕ ਚੰਗਾ ਸੋਹਣਾ ਘੋੜਾ ਖਰੀਦ ਲਿਆ, ਚੰਗੀ ਪੁਸ਼ਾਕ, ਚੰਗੀ ਤਲਵਾਰ ਖਰੀਦ ਲਈ, ਉਹ ਤਾਂ ਰਾਜਿਆਂ ਵਰਗਾ ਬਣ ਗਿਆ। ਤਾਂ ਉਹਨੇ ਸੋਚਿਆ ਮੈਂ ਕਿਸੇ ਸੇਠ ਦੇ ਘਰੇ ਚੋਰੀ ਕਰਦਾ। ਉਹ ਨਾਮੀ ਸੇਠ ਦੇ ਘਰੇ, ਇੱਕ ਬਿਜ਼ਨਸਮੈਨ ਦੇ ਘਰੇ ਚਲਿਆ ਗਿਆ ਚੋਰੀ ਕਰਨ। ਤੇ ਉਹ ਡੀਕਰੀਆਂ ਖਾਂਦਾ ਸੀ, ਡੀਕਰੀਆਂ ਹਰ ਵੇਲੇ ਉਹ ਨਾਲ ਹੀ ਰੱਖਦਾ, ਜੇਬ ਗੀਝੇ 'ਚ ਪਾ ਕੇ ਆਪਦੇ 'ਚ, ਝੋਲਾ ਝੋਲਾ ਵੀ ਨਾਲ ਰੱਖਦਾ, ਘੋੜੇ ਤੇ ਟੰਗੀ ਰੱਖਦਾ ਝੋਲਾ, ਜਦੋਂ ਜੀ ਕਰਦਾ ਕੱਢ ਕੇ ਡੀਕਰੀਆਂ ਖਾ ਲੈਂਦਾ। ਹੁਣ ਜਦੋਂ ਸੇਠ ਦੇ ਘਰੇ ਚਲਿਆ ਗਿਆ ਉਹ, ਤੇ ਜਦੋਂ ਸੇਠ ਦੇ ਮੁੰਡੇ ਨੇ ਉਹਨੂੰ ਦੇਖਿਆ ਵੀ ਯਾਰ ਪੋਸ਼ਾਕ ਵੀ ਚੰਗੀ ਪਾਈ ਆ, ਵੀ ਚੰਗਾ ਇਹਦਾ ਲਿਬਾਸ ਆ, ਚੰਗਾ ਬਹੁਤ ਕੀਮਤੀ ਘੋੜਾ। ਉਹ ਸੇਠ ਦੇ ਮੁੰਡੇ ਨੇ ਸੋਚਿਆ ਵੀ ਇਹ ਤਾਂ ਉਹੀ ਆ ਗਿਆ ਵੀ ਜਿਹਨੂੰ ਮੇਰਾ ਬਾਪੂ ਕਹਿੰਦਾ ਹੁੰਦਾ ਸੀ ਵੀ ਇੱਕ ਕਿਸੇ ਹੋਰ ਰਾਜ ਦੇ ਵਿੱਚੋਂ ਵਪਾਰੀ ਆਉਂਦਾ। ਤੇ ਉਹ ਕਹਿੰਦਾ ਵੀ ਐਂ ਕਰ, ਕੀ ਕੁਛ ਆ ਤੇਰੇ ਕੋਲੇ? ਸੇਠ ਨੂੰ ਕਹਿੰਦਾ। ਸੇਠ ਕਹਿੰਦਾ ਵੀ ਤੁਸੀਂ ਕੌਣ ਹੋ ਜੀ, ਤੁਹਾਡੀ ਤਾਰੀਫ? ਤੇ ਸੇਠ ਨੂੰ ਆਖਣ ਲੱਗਿਆ, ਕਹਿੰਦਾ ਮੈਂ ਤਾਂ ਚੋਰ ਐ, ਚੋਰੀ ਕਰਨ ਆਇਆ। ਉਹ ਕਹਿੰਦਾ ਮਾਲਕੋ ਗੁੱਸਾ ਕਰ ਗਏ। ਹੁਣ ਸੇਠ ਦਾ ਜਿਹੜਾ ਮੁੰਡਾ ਸੀ ਉਹਦੇ ਦਿਮਾਗ 'ਚ ਇਹ ਗੱਲ ਵੱਜੀ ਵੀ ਮੈਨੂੰ ਤਾਂ ਝੇਡਾਂ ਕਰਨ ਲੱਗ ਗਿਆ, ਮਜ਼ਾਕ ਕਰਨ ਲੱਗ ਗਿਆ, ਇਹ ਤਾਂ ਉਹੀ ਵਪਾਰੀ ਹੈ ਜਿਹੜਾ ਬੜਾ ਅਮੀਰ ਹੈ। ਉਹ ਕਹਿੰਦਾ ਵੀ ਦੱਸ ਤੇਰੇ ਕੋਲੇ ਕੀ ਹੈ, ਦੇ, ਮੈਂ ਤਾਂ ਚੋਰੀ ਕਰਨ ਆਇਆ। ਉਹ ਕਹਿੰਦਾ ਮੇਰੇ ਕੋਲੇ ਤਾਂ ਤੁਸੀਂ ਹੁਕਮ ਕਰੋ ਕੀ ਚਾਹੀਦਾ। ਉਹਦੇ ਕੋਲੇ ਬੜੇ ਕੀਮਤੀ ਭਾਈ ਜਿਹੜੇ ਗਹਿਣੇ ਗੁਹਣੇ ਸੀ, ਸਾਰਾ ਕੁਛ ਉਹਨੇ ਤਾਂ ਕਢਾ ਲਿਆ, ਕਹਿੰਦਾ ਲੈ ਦੇ। ਹੁਣ ਉਹਦੇ ਪਿਓ ਨੇ ਕਿਹਾ ਹੋਇਆ ਸੀ ਵੀ ਕੁਛ ਮਰਜ਼ੀ ਮੰਗ ਲੈ, ਉਹਨੂੰ ਨਾ ਨਾ ਕਰੀਂ। ਉਹਨੇ ਕੱਢ ਕੇ ਸਾਰਾ ਕੁਛ ਇੱਕ ਝੋਲੇ 'ਚ ਪਾ ਕੇ ਦੇਤਾ, ਕਹਿੰਦਾ ਲਓ ਜੀ। ਕਹਿੰਦਾ ਦੱਸ ਡੀਕਰੀਆਂ ਲੈਣੀਆਂ ਨੇ? ਹੁਣ ਉਹ ਡੀਕਰੀਆਂ ਤਾਂ ਖਾਂਦੇ ਹੀ ਸੀ ਚੋਰ। ਉਹ ਕਹਿੰਦਾ ਮਾਲਕੋ ਡੀਕਰੀਆਂ ਦੇ ਦਿਓ। ਉਹਨੇ ਝੋਲਾ ਲਾਹਿਆ ਘੋੜੇ ਤੋਂ ਡੀਕਰੀਆਂ ਦਾ ਭਰਿਆ ਹੋਇਆ, ਚਲਾ ਕੇ ਮਾਰਿਆ ਪਰੇ ਤੇ ਘੋੜੇ ਦੇ ਮਾਰੀ ਅੱਡੀ ਤੇ ਭੱਜ ਗਿਆ। ਤੇ ਉਹ ਬੜਾ ਆਨੰਦ ਦੇ ਵਿੱਚ ਰਹਿਣ ਲੱਗ ਗਿਆ ਵੀ ਚੋਰੀ ਵੀ ਕਰੀ ਜਾਂਦਾ, ਸੱਚ ਬੋਲ ਕੇ ਕਰਦਾ। ਜਦੋਂ ਉਹਨੇ ਡੀਕਰੀਆਂ ਦਾ ਝੋਲਾ ਚੱਕਿਆ, ਮਾਰੇ ਮੱਥੇ ਤੇ ਹੱਥ ਵੀ ਤਾਂ ਸੱਚੀ ਡੀਕਰੀਆਂ ਦੇ ਗਿਆ।
ਪਛਤਾਵਾ ਬੜਾ ਮਨ ਦੇ ਵਿੱਚ, ਚੋਰ ਦੀ ਭਾਲ ਸ਼ੁਰੂ ਹੋ ਗਈ। ਉਹ ਤੁਰਦਾ ਫਿਰਦਾ, ਦਰ ਦਰ ਭਟਕਦਾ ਫਿਰਦਾ, ਜਿਹੜਾ ਬਾਣੀਏ ਦਾ ਸੇਠ ਦਾ ਮੁੰਡਾ ਸੀਗਾ, ਵੀ ਯਾਰ ਮੇਰੀ ਤਾਂ ਚੋਰੀ ਹੋ ਗਈ ਘਰ ਦੇ ਵਿੱਚ, ਉਹਨੂੰ ਕਿਤੇ ਕੋਈ ਢੋਈ ਨਾ ਮਿਲੀ, ਚੋਰ ਦਾ ਅਤਾ ਪਤਾ ਨਾ ਮਿਲੇ। ਤਾਂ ਚੋਰ ਨੇ ਸੋਚਿਆ ਵੀ ਹੁਣ ਲਾਸਟ ਚੋਰੀ ਕਰਦੇ ਆ, ਇੱਕ ਵੱਡੀ ਚੋਰੀ ਕਰਦੇ ਆ ਰਾਜੇ ਦੇ ਦਰਬਾਰ ਦੇ ਵਿੱਚ, ਰਾਜੇ ਦੇ ਮਹਿਲਾਂ 'ਚ ਚੋਰੀ ਕਰਦੇ ਆ। ਤਾਂ ਉਹ ਰਾਜੇ ਦੇ ਮਹਿਲਾਂ 'ਚ ਚਲਿਆ ਗਿਆ ਤੇ ਜਦੋਂ ਦਰਬਾਰੀਆਂ ਨੇ ਰੋਕਿਆ ਵੀ ਹਾਂ ਕੌਣ ਆ ਭਾਈ ਤੂੰ? ਉਹ ਕਹਿੰਦਾ ਮੈਂ ਤਾਂ ਚੋਰ ਆ, ਚੋਰੀ ਕਰਨ ਆਇਆ। ਦਰਬਾਰੀ ਡਰ ਗਏ। ਦਰਬਾਰੀਆਂ ਨੇ ਸੋਚਿਆ ਇਹ ਤਾਂ ਭਾਈ ਕੋਈ ਰਾਜੇ ਦਾ ਖਾਸ ਰਿਸ਼ਤੇਦਾਰ ਆ ਜਿਹੜਾ ਆਪਾਂ ਨੂੰ ਐਂ ਕਹੀ ਜਾਂਦਾ ਵੀ ਇੰਨਾ ਚੰਗਾ, ਇੰਨਾ ਕੀਮਤੀ ਘੋੜਾ, ਚੰਗਾ ਸਿਉਣਾ, ਗਹਿਣੇ ਗੁਹਣੇ ਪਾਏ ਇਹਦੇ, ਚੰਗੀ ਪੋਸ਼ਾਕ ਇਹਦੇ ਪਾਈ ਆ, ਵੀ ਇਹ ਵੀ ਚੋਰ ਨਹੀਂ ਹੋ ਸਕਦਾ। ਉਹ ਕਹਿੰਦੇ ਜੀ ਗਲਤੀ ਹੋ ਗਈ, ਵੀ ਸਾਥੋਂ ਪਛਾਣਨ ਦੇ ਵਿੱਚ ਗਲਤੀ ਹੋ ਗਈ, ਵੀ ਤੁਸੀਂ ਲੰਘ ਜਾਓ, ਚਲੇ ਜਾਓ ਅੰਦਰ। ਗਾਹਾਂ ਹੁਣ ਵਜ਼ੀਰ ਨੂੰ ਮਿਲਿਆ। ਵਜ਼ੀਰ ਕਹਿੰਦਾ ਦੱਸੋ ਜੀ ਤੁਹਾਡੀ ਤਾਰੀਫ, ਤੁਸੀਂ ਕੌਣ ਹੋ? ਉਹ ਕਹਿੰਦਾ ਮੈਂ ਤਾਂ ਚੋਰ ਆਂ, ਚੋਰੀ ਕਰਨ ਆਇਆ। ਕਹਿੰਦਾ ਲਿਆ ਚਾਬੀਆਂ ਖਜ਼ਾਨੇ ਦੀਆਂ। ਹੁਣ ਉਹ ਵੀ ਆਖਿਆ, ਵਜ਼ੀਰ ਕਹਿੰਦਾ ਵੀ ਯਾਰ ਮੈਥੋਂ ਤਾਂ ਗਲਤੀ ਹੋ ਗਈ ਜੀ ਤੁਹਾਨੂੰ ਪਛਾਣਨ ਦੇ ਵਿੱਚ। ਕਹਿੰਦਾ ਲਓ ਜੀ ਚਾਬੀਆਂ। ਚਾਬੀਆਂ ਵੀ ਕੱਢ ਕੇ ਦਿੱਤੀਆਂ। ਹੁਣ ਵਜ਼ੀਰ ਨੂੰ ਵੀ ਇਹੀ ਹੋ ਗਿਆ ਵੀ ਕਿਤੇ ਰਾਜੇ ਦਾ ਕੋਈ ਖਾਸ ਰਿਸ਼ਤੇਦਾਰ ਆ ਇਹ। ਤਾਂ ਜਦੋਂ ਚਾਬੀਆਂ ਦੇਤੀਆਂ, ਵਜ਼ੀਰ ਤਾਂ ਇੱਧਰ ਉੱਧਰ ਆਪਦੇ ਕੰਮ ਧੰਦੇ ਹੋਰ ਕਰਦਾ ਫਿਰਦਾ ਸੀ। ਉਹਨੇ ਖਜ਼ਾਨਾ ਖੋਲ੍ਹਿਆ ਤੇ ਖਜ਼ਾਨੇ ਦੇ ਵਿੱਚੋਂ ਲੱਭੇ ਉਹਨੂੰ ਪੰਜ ਲਾਲ। ਹੋਰ ਉਹਨੇ ਖਜ਼ਾਨਾ ਕੁਛ ਵੀ ਨਹੀਂ ਛੇੜਿਆ। ਪੰਜ ਲਾਲਾਂ ਦੇ ਵਿੱਚੋਂ, ਬੜੇ ਕੀਮਤੀ ਲਾਲ, ਉਹਨਾਂ ਦੇ ਵਿੱਚੋਂ ਤਿੰਨ ਲਾਲ ਕੱਢ ਲਿਆਇਆ। ਤਿੰਨ ਲਾਲ ਕੱਢਣ ਤੋਂ ਬਾਅਦ ਘੋੜੇ ਦੇ ਮਾਰੀ ਅੱਡੀ ਤੇ ਉੱਥੋਂ ਦੌੜ ਗਿਆ। ਵਜ਼ੀਰ ਨੂੰ ਫੜਾਤੀ ਚਾਬੀ, ਕਹਿੰਦਾ ਲੈ ਮੈਂ ਚੋਰੀ ਕਰ ਲਈ ਤੇ ਚੱਲਿਆ। ਵਜ਼ੀਰ ਕਹਿੰਦਾ ਹਲੇ ਮਾਲਕੋ ਗੁੱਸਾ ਛੱਡਿਆ ਨਹੀਂ। ਹੁਣ ਵਜ਼ੀਰ ਨੂੰ ਇਹ ਸੀ ਕਿ ਮੈਨੂੰ ਤਾਂ ਇਹ ਮਜ਼ਾਕ ਕਰੀ ਜਾਂਦਾ। ਤੇ ਜਦੋਂ ਉਹ ਘੋੜਾ ਲੈ ਕੇ ਉੱਥੋਂ ਦੌੜ ਗਿਆ, ਦਰਬਾਰ ਦੇ ਵਿੱਚੋਂ ਵਗ ਗਿਆ, ਚਲਿਆ ਗਿਆ, ਤਾਂ ਵਜ਼ੀਰ ਨੇ ਸੋਚਿਆ ਵੀ ਕਿਉਂ ਨਾ ਇੱਕ ਵਾਰ ਚੈੱਕ ਕਰਿਆ ਜਾਵੇ, ਕਿਤੇ ਸੱਚਮੁੱਚ ਹੀ ਨਾ ਚੋਰ ਹੋਵੇ। ਜਦੋਂ ਉਹਨੇ ਦੇਖਿਆ ਜਾ ਕੇ, ਖਜ਼ਾਨਾ ਸਾਰਾ ਸਹੀ ਸਲਾਮਤ ਸੀ। ਤੇ ਜਦੋਂ ਉਹਨੇ ਲਾਲ ਗਿਣੇ, ਲਾਲ ਪੰਜ ਲਾਲ ਸੀ, ਪੰਜ ਦੇ ਵਿੱਚੋਂ ਤਿੰਨ ਤਾਂ ਉਹ ਚੱਕ ਕੇ ਲੈ ਗਿਆ, ਦੋ ਰਹਿ ਗਏ। ਹੁਣ ਜਿਹੜੇ ਦੋ ਲਾਲ ਸੀ ਉਹ ਚੱਕ ਕੇ ਵਜ਼ੀਰ ਨੇ ਚੋਰੀ ਕਰ ਲਏ। ਵਜ਼ੀਰ ਨੇ ਸੋਚਿਆ ਵੀ ਨਾਮ ਤਾਂ ਹੁਣ ਚੋਰ ਦਾ ਹੀ ਪਊਗਾ, ਚੋਰ ਦਾ ਨਾਮ ਹੀ ਲੱਗੂ, ਵੀ ਕਿਉਂ ਨਾ ਦੋ ਲਾਲ ਮੈਂ ਲੁਕੋ ਲਾਂ। ਤਾਂ ਵਜ਼ੀਰ ਬੇਈਮਾਨ ਹੋ ਗਿਆ, ਦੋ ਲਾਲ ਵਜ਼ੀਰ ਨੇ ਚੱਕ ਲਏ। ਹੁਣ ਹੁੰਦਾ ਕੀ, ਰਾਜੇ ਕੋਲੇ ਗੱਲ ਪਹੁੰਚ ਗਈ। ਰਾਜਾ ਜਦੋਂ ਰਾਜੇ ਨੂੰ ਸਾਰੀ ਸਟੋਰੀ ਦੱਸੀ ਵੀ ਸੱਚ ਬੋਲਦਾ ਜੀ, ਤੇ ਇੰਨੇ ਗੱਲਾਂ ਚੱਲਦੀਆਂ ਚੱਲਦੀਆਂ ਤੇ ਉਹ ਸੇਠ ਵੀ ਦਰਬਾਰ ਦੇ ਵਿੱਚ ਪਹੁੰਚ ਗਿਆ ਕਿ ਮੇਰੇ ਘਰੇ ਚੋਰੀ ਹੋ ਗਈ ਰਾਜਾ ਜੀ, ਤੁਸੀਂ ਕੋਈ ਹੱਲ ਕਰੋ, ਮੇਰਾ ਤਾਂ ਬਹੁਤ ਧਨ ਲੁੱਟਿਆ ਗਿਆ। ਰਾਜਾ ਕਹਿੰਦਾ ਵੀ ਚੋਰੀ ਤਾਂ ਦਰਬਾਰ ਦੇ ਵਿੱਚ ਵੀ ਹੋਈ ਆ, ਮਹਿਲਾਂ 'ਚ ਵੀ ਚੋਰੀ ਹੋਈ ਆ, ਵੀ ਬੰਦਾ ਸੱਚ ਬੋਲ ਕੇ ਚੋਰੀ ਕਰਕੇ ਗਿਆ। ਉਹ ਕਹਿੰਦਾ ਜੀ ਸੱਚ ਬੋਲ ਕੇ ਮੇਰੇ ਕੋਲੇ ਕਰਕੇ ਗਿਆ, ਮੈਨੂੰ ਕਹਿੰਦਾ ਡੀਕਰੀਆਂ ਲੈ ਲਾ, ਮੈਂ ਡੀਕਰੀਆਂ ਲੈ ਲਈਆਂ ਜੀ, ਹੁਣ ਮੈਨੂੰ ਪਤਾ ਨਹੀਂ ਸੀ, ਮੈਂ ਤਾਂ ਪੈਸੇ ਸਮਝ ਗਿਆ। ਰਾਜਾ ਕਹਿੰਦਾ ਵੀ ਐਂ ਕਰੋ, ਸਿਪਾਹੀਆਂ ਨੂੰ ਭੇਜੋ, ਸਾਰੇ ਪਾਸੇ ਫੈਲਾ ਦਿਓ, ਖਬਰ ਫੈਲਾ ਦਿਓ, ਕੱਲੇ ਕੱਲੇ ਬੰਦੇ ਨੂੰ ਪੁੱਛੋ ਵੀ ਤੂੰ ਚੋਰ ਹੈ, ਤੂੰ ਚੋਰ ਆ, ਵੀ ਜਿਹੜਾ ਚੋਰ ਹੋਊ, ਹੁਣ ਉਹ ਝੂਠ ਤਾਂ ਬੋਲਦੇ ਹੀ ਨਹੀਂ, ਉਹ ਕਹੂਗਾ ਹਾਂਜੀ ਮੈਂ ਚੋਰ ਹਾਂ। ਹੁਣ ਸਿਪਾਹੀ ਨੇ ਜਿਹੜੇ ਰਾਜੇ ਨੇ ਸਾਰੇ ਰਾਜ ਦੇ ਵਿੱਚ ਫੈਲ ਗਏ, ਤੁਰੇ ਫਿਰਦੇ ਨੇ, ਕਦੇ ਕਿਸੇ ਨੂੰ ਪੁੱਛਦੇ ਆ, ਕਦੇ ਕਿਸੇ ਨੂੰ ਪੁੱਛਦੇ ਆ, ਭਾਈ ਤੂੰ ਚੋਰ ਹੈ, ਤੂੰ ਚੋਰ ਆ। ਹਰ ਕੋਈ ਬੰਦਾ ਕਿਹਾ ਕਰੇ ਕਿ ਨਹੀਂ ਭਾਈ ਮੈਂ ਚੋਰ ਨਹੀਂ। ਹੁਣ ਜਦੋਂ ਚੋਰ ਕੋਲੇ ਸਿਪਾਹੀ ਪਹੁੰਚ ਗਏ ਤਾਂ ਚੋਰ ਕਹਿੰਦਾ ਹਾਂਜੀ ਮੈਂ ਚੋਰ ਹਾਂ।
ਤਾਂ ਜਦੋਂ ਚੋਰ ਨੂੰ ਦਰਬਾਰ ਦੇ ਵਿੱਚ ਪੇਸ਼ ਕਰਿਆ ਤਾਂ ਰਾਜੇ ਨੇ ਹੁਕਮ ਦਿੱਤਾ ਵੀ ਇਹਨੂੰ ਸਵੇਰੇ 6 ਵਜੇ ਫਾਹੇ ਲਟਕਾ ਦਿਓ, ਵੀ ਇਹਨੂੰ ਫਾਂਸੀ ਤੇ ਚੜ੍ਹਾ ਦਿਓ। ਸਜ਼ਾ ਦਿੱਤੀ ਰਾਜੇ ਨੇ। ਉਹਨਾਂ ਨੂੰ ਜਦੋਂ ਕਾਲ ਕੋਠੜੀ 'ਚ ਬੰਦ ਕਰਤਾ, ਰਾਣੀ ਨੇ ਚੋਰ ਨੂੰ ਦੇਖ ਲਿਆ। ਚੋਰ ਬਹੁਤ ਜ਼ਿਆਦਾ ਸੁੰਦਰ ਸੀ, ਬਹੁਤ ਸੋਹਣਾ ਸੀ। ਰਾਣੀ ਦਾ ਦਿਲ ਆ ਗਿਆ ਚੋਰ ਤੇ। ਤੇ ਜਦੋਂ ਰਾਣੀ ਦਾ ਦਿਲ ਆ ਗਿਆ ਚੋਰ ਤੇ, ਰਾਣੀ ਸੋਚਣ ਲੱਗੀ ਵੀ ਉਹਨੇ ਨਾ ਇੱਕ ਸਕੀਮ ਘੜੀ। ਆਪਦੀਆਂ ਗੋਲੀਆਂ ਚੇਲੀਆਂ ਨੂੰ ਕਹਿੰਦੀ, ਮੈਂ ਜਦੋਂ ਰਾਤ ਨੂੰ ਤੁਹਾਨੂੰ ਇੱਕ ਛੋਟੀ ਜਿਹੀ ਘੰਟੀ ਖੜਕਾਉਂਗੀ ਵੀ ਸਾਰੀਆਂ ਜਾਣੀਆਂ ਮੇਰੇ ਕੋਲੇ ਆ ਜਾਓ, ਆਪਾਂ ਇੱਕ ਕੰਮ ਕਰਨਾ। ਹੁਣ ਸਾਰੀਆਂ ਨੂੰ ਆਪਦਾ ਪਲਾਨ ਸਮਝਾਤਾ। ਪਲਾਨ ਸਮਝਾਉਣ ਤੋਂ ਬਾਅਦ ਰਾਤ ਨੂੰ ਇੱਕ ਘੰਟੀ ਖੜਕਾਈ, ਘੰਟੀ ਵਜਾਈ ਤੇ ਸਾਰੀਆਂ ਗੋਲੀਆਂ ਚੇਲੀਆਂ ਉਹਦੇ ਕੋਲੇ ਆ ਗਈਆਂ। ਆਖਣ ਲੱਗੀਆਂ ਵੀ ਜਿਹੜਾ ਅੱਜ ਚੋਰ ਫੜ ਕੇ ਲਿਆਂਦਾ ਇੱਕ ਕਾਲ ਕੋਠੜੀ ਦੇ ਵਿੱਚ ਬੰਦ ਆ, ਉਹਨੂੰ ਲੈ ਕੇ ਆਓ ਮੇਰੇ ਕੋਲੇ। ਤੇ ਉਹਨੂੰ ਰਾਣੀ ਦੇ ਸਾਹਮਣੇ ਪੇਸ਼ ਕੀਤਾ। ਰਾਣੀ ਕਹਿੰਦੀ ਵੀ ਗੱਲ ਇਹ ਹੈ ਵੀ ਬੈਠ ਤੂੰ ਪਹਿਲਾਂ ਤਾਂ ਭੋਜਨ ਛਕ, 36 ਪ੍ਰਕਾਰ ਦੇ ਭੋਜਨ ਤੇਰੇ ਸਾਹਮਣੇ ਹਾਜ਼ਰ ਨੇ। ਸੋਨੇ ਚਾਂਦੀ ਦੇ ਬਰਤਨਾਂ ਦੇ ਵਿੱਚ ਚੋਰ ਨੂੰ ਭੋਜਨ ਤਿਆਰ ਕਰਕੇ ਖਵਾਈ। ਚੋਰ ਕਹਿੰਦਾ ਜੀ ਮੈਂ ਪ੍ਰਣ ਕਰਿਆ ਹੋਇਆ, ਮੈਂ ਕਦੇ ਵੀ ਸੋਨੇ ਚਾਂਦੀ ਦੇ ਬਰਤਨਾਂ ਦੇ ਵਿੱਚ ਭੋਜਨ ਨਹੀਂ ਛਕਣਾ। ਹੁਣ ਦੇਖੋ, ਚੋਰ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਮੈਂ ਸੋਨੇ ਜਾਂ ਚਾਂਦੀ ਦੇ ਬਰਤਨਾਂ ਦੇ ਵਿੱਚ ਭੋਜਨ ਛਕੂੰਗਾ। ਉਹਨੇ ਤਾਂ ਇੱਕ ਚੌੜ ਦੇ ਵਿੱਚ, ਮਜ਼ਾਕ ਦੇ ਵਿੱਚ ਪ੍ਰਣ ਕਰ ਲਿਆ। ਉਸ ਤੋਂ ਬਾਅਦ ਰਾਣੀ ਕਹਿੰਦੀ ਵੀ ਕੋਈ ਗੱਲ ਨਹੀਂ, ਜੇ ਤੂੰ ਪ੍ਰਣ ਕਰਿਆ ਹੋਇਆ ਤੂੰ ਆਪਦੇ ਪ੍ਰਣ ਤੇ ਪੱਕਾ ਰਹਿ। ਜੇ ਤੂੰ ਇਸ ਚੀਜ਼ ਦੀ ਕਸਮ ਚੁੱਕੀ ਹੈ, ਆਪਣੀ ਕਸਮ ਤੇ ਪੱਕਾ ਰਹਿ। ਰਾਣੀ ਕਹਿੰਦੀ ਵੀ ਤੂੰ ਐਂ ਕਰ, ਜੇ ਸੋਨੇ ਚਾਂਦੀ ਦੀ ਤੂੰ ਬਰਤਨਾਂ ਦੇ ਵਿੱਚ ਖਾਣ ਦੀ ਕਸਮ ਚੱਕੀ ਹੋਈ ਹੈ, ਤੂੰ ਐਂ ਕਰ, ਤਲਵਾਰ ਪਈ ਆ, ਰਾਜੇ ਦਾ ਸਿਰ ਵੱਢ ਦੇ, ਸਿਰ ਵੱਢ ਕੇ ਕੱਲ੍ਹ ਤੋਂ ਮੈਂ ਤੈਨੂੰ ਐਲਾਨ ਕਰ ਦੂੰ ਤੂੰ ਮੇਰਾ ਰਾਜਾ। ਉਹਦਾ ਸਿਰ ਵੱਢ ਦੇ, ਉਹਨੂੰ ਮਾਰ ਦੇ, ਕਬਰ ਪੱਟੀ ਪਈ ਆ ਉੱਥੇ ਉਹਨੂੰ ਆਪਾਂ ਦੱਬ ਦਿਆਂਗੇ। ਤਾਂ ਉਹ ਆਖਣ ਲੱਗਿਆ ਕਿ ਮੈਂ ਪ੍ਰਣ ਇਹ ਵੀ ਕਰਿਆ ਹੋਇਆ ਕਿ ਮੈਂ ਕਦੇ ਰਾਜੇ ਦਾ ਕਤਲ ਨਹੀਂ ਕਰੂੰਗਾ। ਉਹਨੇ ਇਹ ਵੀ ਪ੍ਰਣ ਕਰਿਆ ਸੀ। ਤੇ ਨੰਬਰ 3 ਤੇ ਮੈਂ ਪ੍ਰਣ ਇਹ ਵੀ ਕਰਿਆ ਹੋਇਆ ਕਿ ਮੈਂ ਕਦੇ ਵੀ ਰਾਜਾ ਨਹੀਂ ਬਣੂੰਗਾ, ਜੇ ਮੈਨੂੰ ਕਦੇ ਮੌਕਾ ਮਿਲਿਆ ਮੈਂ ਰਾਜਾ ਨਹੀਂ ਬਣੂੰਗਾ। ਰਾਣੀ ਕਹਿੰਦੀ ਵੀ ਤੂੰ ਤਾਂ ਬੜੇ ਖਤਰਨਾਕ ਆ ਜਿਹੜੇ ਕਰੀ ਬੈਠਾ ਆਪਦੇ ਪ੍ਰਣ ਵੀ ਇਹੀ। ਫਿਰ ਰਾਣੀ ਨੇ ਆਖਿਰਕਾਰ ਇੱਕ ਗੱਲ ਕਹੀ। ਰਾਣੀ ਕਹਿੰਦੀ ਵੀ ਮੇਰਾ ਤੇਰੇ ਤੇ ਦਿਲ ਆ ਗਿਆ, ਮੈਨੂੰ ਤੇਰੇ ਨਾਲ ਪਿਆਰ ਹੋ ਗਿਆ, ਤੂੰ ਮੇਰੇ ਨਾਲ ਇੱਕ ਰਾਤ ਮੇਰੀ ਸੇਜ ਤੇ ਬਿਤਾ। ਤਾਂ ਉਹ ਕਹਿੰਦਾ ਮੈਂ ਤਾਂ ਇਹ ਵੀ ਪ੍ਰਣ ਕਰਿਆ ਹੋਇਆ ਜੀ, ਮੈਂ ਰਾਣੀ ਦੀ ਸੇਜ ਤੇ ਨਹੀਂ ਪਊਂਗਾ ਕਦੇ ਵਾਸਤੇ, ਰਾਣੀ ਦੀ ਸੇਜ ਤੇ ਨਹੀਂ ਬੈਠੂੰਗਾ। ਤਾਂ ਜਦੋਂ ਇਹ ਵਾਰਤਾਲਾਪ ਚੱਲੀ ਜਾਂਦੀ ਆ, ਰਾਜੇ ਨੂੰ ਇਸ ਗੱਲ ਦਾ ਸਾਰਾ ਕੁਝ ਪਤਾ ਸੀ। ਜਦੋਂ ਰਾਣੀ ਪਲਾਨ ਕਰੀ ਜਾਂਦੀ ਸੀ ਸਾਰਾ ਕੁਝ ਇਹ ਰਾਜੇ ਨੇ ਸੁਣ ਲਿਆ ਸੀ। ਹੁਣ ਰਾਜੇ ਨੇ ਵੀ ਇੱਕ ਛੋਟੀ ਜਿਹੀ ਘੰਟੀ ਖੜਕਾਤੀ ਤੇ ਰਾਜੇ ਦੇ ਜਿਹੜੇ ਗੋਲੇ ਚੇਲੇ ਸੀ ਉਹ ਵੀ ਹਾਜ਼ਰ ਹੋ ਗਏ। ਤਾਂ ਰਾਜੇ ਨੇ ਹੁਕਮ ਦਿੱਤਾ ਕਿ ਰਾਣੀ ਨੂੰ ਤੇ ਸਾਰੀਆਂ ਗੋਲੀਆਂ ਚੇਲੀਆਂ ਜਿਹੜੀਆਂ ਇਹਦੇ ਨਾਲ ਮਿਲੀਆਂ ਹੋਈਆਂ ਨੇ, ਸਾਰੀਆਂ ਨੂੰ ਗ੍ਰਿਫਤਾਰ ਕਰਕੇ ਕਾਲ ਕੋਠੜੀ 'ਚ ਬੰਦ ਕਰ ਦਿਓ।
ਹੁਣ ਇਹਦੇ ਕਹਿਣ ਤੇ, ਰਾਜੇ ਦੇ ਕਹਿਣ ਤੇ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਕਾਲ ਕੋਠੜੀ 'ਚ ਬੰਦ ਕਰਤਾ। ਤੇ ਹੁਣ ਸਵੇਰੇ ਹੁੰਦੇ ਸਾਰ ਰਾਜੇ ਨੇ ਇਸ ਚੋਰ ਨੂੰ ਆਪਣਾ ਖਾਸ ਵਜ਼ੀਰ ਐਲਾਨ ਕਰਤਾ ਕਿ ਅੱਜ ਤੋਂ ਤੂੰ ਮੇਰਾ ਖਾਸ ਵਜ਼ੀਰ ਐ। ਖਾਸ ਵਜ਼ੀਰ ਤੈਨੂੰ ਮੈਂ ਕਿਉਂ ਚੁਣਿਆ? ਕਿਉਂਕਿ ਤੂੰ ਮੈਨੂੰ ਮਾਰਨਾ ਹੁੰਦਾ, ਮੇਰਾ ਕਤਲ ਕਰਨਾ ਹੁੰਦਾ, ਹੁਣ ਤੂੰ ਕਰ ਦਿੰਦਾ, ਕਿਉਂਕਿ ਤੂੰ ਆਪਦੇ ਬਚਨਾਂ ਦਾ ਪੱਕਾ, ਆਪਦੇ ਪਰਨਾਂ ਦਾ ਪੱਕਾ। ਇੱਕ ਤਾਂ ਤੂੰ ਮੇਰਾ ਜ਼ਿੰਦਗੀ 'ਚ ਕਦੇ ਕਤਲ ਨਹੀਂ ਕਰੇਗਾ। ਨੰਬਰ 2 ਤੇ ਤੂੰ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਵਜ਼ੀਰ ਇਹੋ ਜਿਹੇ ਹੁੰਦੇ ਨੇ ਜਿਹੜੇ ਆਪਣੇ ਰਾਜੇ ਦਾ ਕਤਲ ਕਰਕੇ ਆਪ ਰਾਜ ਗੱਦੀ ਸਾਂਭਣ ਨੂੰ ਫਿਰਦੇ ਹੁੰਦੇ ਨੇ, ਤੇ ਇੱਕ ਤੂੰ ਮੇਰਾ ਕਤਲ ਨਹੀਂ ਕਰੇਗਾ। ਵੀ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਤੇਰੇ ਦਿਲ ਦੇ ਵਿੱਚ ਬੇਈਮਾਨੀ ਨਹੀਂ ਹੈਗੀ ਰਾਜ ਨੂੰ ਲੈ ਕੇ, ਤਾਂ ਕਰਕੇ ਮੈਂ ਤੈਨੂੰ ਕੱਲ੍ਹ ਤੋਂ ਆਪਣਾ ਖਾਸ ਵਜ਼ੀਰ ਐਲਾਨਦਾ, ਕੱਲ੍ਹ ਤੋਂ ਤੂੰ ਮੇਰਾ ਖਾਸ ਵਜ਼ੀਰ ਹੋਵੇਂਗਾ। ਸੋ ਇਸ ਕਰਕੇ ਭਰਾਵੋ ਕਿਹਾ ਜਾਂਦਾ ਕਿ ਸਹੁੰ ਚੱਕਣੀ, ਕਿਸੇ ਚੀਜ਼ ਦਾ ਪ੍ਰਣ ਕਰਨਾ ਕਿ ਅੱਜ ਤੋਂ ਬਾਅਦ ਮੈਂ ਆਹ ਚੀਜ਼ ਨਹੀਂ ਕਰਦੀ, ਇਹ ਬਹੁਤ ਗਲਤ ਹੁੰਦੀ ਆ। ਸਹੁੰ ਨਹੀਂ ਖਾਣੀ ਚਾਹੀਦੀ ਕਦੇ ਵਾਸਤੇ ਵੀ। ਕੀ ਪਤਾ ਕਿਹੜੇ ਮੋੜ ਤੇ ਕਿੱਥੇ ਸਾਨੂੰ ਜ਼ਿੰਦਗੀ ਬਹੁਤ ਨਾਚ ਨਚਾਉਂਦੀ ਆ ਵਿੰਗੇ ਟੇਢੇ, ਪਤਾ ਨਹੀਂ ਸਾਨੂੰ ਕਿੱਥੇ ਕਿਹੜੀ ਚੀਜ਼ ਦੀ ਲੋੜ ਪੈ ਜੇ। ਸੋ ਕਦੇ ਵਾਸਤੇ ਵੀ ਸਹੁੰ ਨਹੀਂ ਖਾਣੀ ਚਾਹੀਦੀ। ਜੇ ਕਹਾਣੀ ਵਧੀਆ ਲੱਗੀ ਨਾ ਬਾਈ, ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਵਾਲਾ ਕੰਮ ਕਰ ਦਿਆ ਕਰੋ। ਬਾਕੀ ਸੱਜਣ ਮਿੱਤਰਾਂ ਦਾ ਧੰਨਵਾਦ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।